ਅੱਗੇ ਲਿਖੋ ਜੀ ਸਟੇਟਮੈਂਟ। ਕਿਸੇ ਆਦਮੀ ਨੂੰ ਪਹਿਲੇ 5 ਸਾਲ ਦੇ ਲਈ 6% ਦੀ ਦਰ ਨਾਲ ਅਤੇ ਅਗਲੇ 3 ਸਾਲਾਂ ਦੇ ਲਈ 4% ਦੀ ਦਰ ਨਾਲ ਅਤੇ ਆਖਰੀ 2 ਸਾਲਾਂ ਦੇ ਲਈ 3% ਦੀ ਦਰ ਨਾਲ ਵਿਆਜ ਮਿਲਦਾ ਹੈ। ਜੇਕਰ 10 ਸਾਲਾਂ ਦੇ ਅੰਤ ਵਿੱਚ ਉਸ ਆਦਮੀ ਨੂੰ 24,000 ਰੁਪਏ ਦਾ ਵਿਆਜ ਪ੍ਰਾਪਤ ਹੁੰਦਾ ਹੈ, ਤਾਂ ਉਸ ਦੇ ਦੁਆਰਾ ਉਧਾਰ ਲਈ ਗਈ ਰਾਸ਼ੀ ਪਤਾ ਕਰੋ। ਆਦਮੀ ਨੇ ਬੈਂਕ ਦੇ ਵਿੱਚ ਕੁਝ ਪੈਸਾ ਜਮ੍ਹਾਂ ਕੀਤਾ ਹੈਗਾ। ਹਾਂਜੀ, ਕਿੰਨੇ ਸਾਲਾਂ ਦੇ ਲਈ? 10 ਸਾਲਾਂ ਦੇ ਲਈ। ਤਾਂ ਪਹਿਲੇ 5 ਸਾਲਾਂ ਦੇ ਲਈ ਬੈਂਕ ਉਸ ਆਦਮੀ ਨੂੰ ਕਿੰਨੇ ਪਰਸੈਂਟ ਵਿਆਜ ਪ੍ਰੋਵਾਈਡ ਕਰਦਾ ਜੀ? 6%। ਤਾਂ ਆਪਣੇ ਕੋਲ 6 ਸਾਲਾਂ ਦਾ ਵਿਆਜ ਕਿੰਨਾ ਹੋ ਗਿਆ ਜੀ? 30 30%। ਇਸ ਵਾਰ ਅਗਲੇ 3 ਸਾਲਾਂ ਦੇ ਲਈ, ਹਾਂਜੀ, ਕਿੰਨਾ ਵਿਆਜ ਜੀ? 4%। ਤਾਂ ਆਪਣੇ ਕੋਲ ਕਿੰਨਾ ਵਿਆਜ ਬਣ ਗਿਆ ਜੀ? 12%। ਔਰ ਆਖਰੀ 2 ਸਾਲਾਂ ਦੇ ਲਈ ਬੈਂਕ ਨੇ ਉਸ ਆਦਮੀ ਨੂੰ ਕਿੰਨਾ ਵਿਆਜ ਪ੍ਰੋਵਾਈਡ ਕੀਤਾ ਜੀ? 3%। ਤਾਂ ਆਪਣੇ ਕੋਲ ਟੋਟਲ ਵਿਆਜ ਕਿੰਨਾ ਹੋ ਗਿਆ ਜੀ? 6। ਸਮਝ ਆ ਗਿਆ ਜੀ? ਤਾਂ ਇੱਕ ਆਦਮੀ ਨੇ 10 ਸਾਲਾਂ ਦੇ ਲਈ ਪੈਸਾ ਲਗਾਇਆਗਾ, ਬੈਂਕ ਨੇ ਪਹਿਲੇ 5 ਸਾਲਾਂ ਦੇ ਲਈ 6 ਦੇ ਹਿਸਾਬ ਨਾਲ ਕਿੰਨਾ ਵਿਆਜ ਪ੍ਰੋਵਾਈਡ ਕੀਤਾਗਾ? 30 30। ਔਰ ਅਗਲੇ 3 ਸਾਲਾਂ ਦੇ ਲਈ 4 ਦੇ ਹਿਸਾਬ ਨਾਲ 12% ਦਾ ਵਿਆਜ ਔਰ ਆਖਰੀ 2 ਸਾਲਾਂ ਦੇ ਵਿੱਚ 3 ਦੇ ਹਿਸਾਬ ਨਾਲ ਕਿੰਨਾ ਵਿਆਜ ਪ੍ਰੋਵਾਈਡ ਕੀਤਾ ਜੀ? 6। ਤਾਂ ਪੂਰੇ 10 ਸਾਲਾਂ ਦੇ ਅੰਤ ਵਿੱਚ 5, 3 ਔਰ 2, ਤਾਂ ਪੂਰੇ 10 ਸਾਲਾਂ ਦੇ ਅੰਤ ਦੇ ਵਿੱਚ ਉਸ ਆਦਮੀ ਨੂੰ ਬੈਂਕ ਵੱਲੋਂ ਕਿੰਨਾ ਵਿਆਜ ਪ੍ਰੋਵਾਈਡ ਕੀਤਾ ਗਿਆ ਜੀ? 48%। ਪਰੰਤੂ ਸਟੇਟਮੈਂਟ ਦੇ ਅਨੁਸਾਰ ਬੈਂਕ ਨੇ ਉਸ ਆਦਮੀ ਨੂੰ ਕਿੰਨਾ ਵਿਆਜ ਪ੍ਰੋਵਾਈਡ ਕੀਤਾ ਜੀ? 24,000। ਜੇਕਰ ਆਪਾਂ ਟੌਪ ਤੇ 24,000 ਰੱਖਿਆਗਾ, 24,000 ਆਪਣੇ ਕੋਲ ਕੀ ਹੈਗਾ ਜੀ? SI, ਜਿਹਨੂੰ ਆਪਾਂ ਕੀ ਕਹਾਂਗੇ? ਸਧਾਰਨ ਵਿਆਜ। ਜੇਕਰ ਮੈਂ ਟੌਪ ਤੇ SI ਰੱਖੂੰਗਾ ਤਾਂ ਨੀਚੇ ਵੀ ਕੀ ਰੱਖੂੰਗਾ ਜੀ? SI। ਤਾਂ ਰੀਅਲ ਦੇ ਵਿੱਚ ਆਪਣੇ ਕੋਲ SI 24,000 ਹੈਗਾ, ਪਰੰਤੂ ਪਰਸੈਂਟ ਦੇ ਅਨੁਸਾਰ ਬੈਂਕ ਨੇ ਉਸ ਆਦਮੀ ਨੂੰ ਕਿੰਨਾ SI provide ਕੀਤਾ ਜੀ? 48।
ਔਰ ਆਪਾਂ ਫਾਈਂਡ ਕਰਨਾਗਾ ਵੀ ਉਸ ਆਦਮੀ ਨੇ ਕਿੰਨਾ ਪੈਸਾ ਜਮ੍ਹਾਂ ਕੀਤਾਗਾ, ਯਾਨੀ ਆਪਾਂ ਕੀ ਫਾਈਂਡ ਕਰਨਾਗਾ? ਪ੍ਰਿੰਸੀਪਲ। ਔਰ ਪ੍ਰਿੰਸੀਪਲ ਆਪਣੇ ਆਪ ਵਿੱਚ ਕਿੰਨਾ ਹੁੰਦਾ ਜੀ? 100। ਇਸ ਕਰਕੇ 100 ਨਾਲ ਕਰਾਂਗੇ ਮਲਟੀਪਲਾਈ ਔਰ ਬਿੰਦਾਸ ਇਸ ਨੂੰ ਕਰਾਂਗੇ ਸੋਲਵ। ਇਹ ਬਣ ਜੂਗਾ ਆਪਣੇ ਕੋਲ 24 into 1000 ਔਰ ਨੀਚੇ ਬਣ ਗਿਆ ਆਪਣੇ ਕੋਲ 48 into 100। Okay ਜੀ, ਜੋ ਆਪਣੇ ਕੋਲ 24,000 ਹੈ, ਇਸ ਨੂੰ ਆਪਾਂ 24 ਗੁਣਾ 1000 ਲਿਖ ਸਕਦੇ ਹਾਂ, ਕਿਉਂਕਿ ਮੈਂ 24 ਦੀ 1000 ਨਾਲ ਗੁਣਾ ਕਰੂੰਗਾ ਤਾਂ ਮੈਨੂੰ 24,000 ਤਾਂ ਮਿਲੂਗਾ। ਯੈਸ ਔਰ ਨੋ? ਇਸ ਵਾਰ 24 ਦਾ ਟੇਬਲ ਵੀ ਆਪਾਂ ਨੂੰ ਆਉਣਾ ਚਾਹੀਦਾ ਗਾ। 24 1, 24 into 2, 48। ਤਾਂ ਇਹ ਬਣ ਜੂਗਾ ਆਪਣੇ ਕੋਲ 50 into 100 is equal to 50,000। ਤਾਂ ਇੱਕ ਆਦਮੀ ਨੇ 10 ਸਾਲਾਂ ਦੇ ਲਈ ਬੈਂਕ ਦੇ ਵਿੱਚ ਪੈਸਾ ਜਮ੍ਹਾਂ ਕੀਤਾ ਹੈਗਾ। ਬੈਂਕ ਨੇ ਪਹਿਲੇ 5 ਸਾਲਾਂ ਦੇ ਲਈ 6 ਦੇ ਹਿਸਾਬ ਨਾਲ ਕਿੰਨਾ ਵਿਆਜ ਪ੍ਰੋਵਾਈਡ ਕੀਤਾ ਜੀ? 30। ਔਰ ਅਗਲੇ 3 ਸਾਲਾਂ ਦੇ ਲਈ 4 ਦੇ ਹਿਸਾਬ ਨਾਲ 12% ਔਰ ਆਖਰੀ 2 ਸਾਲਾਂ ਦੇ ਵਿੱਚ 3 ਦੇ ਹਿਸਾਬ ਨਾਲ ਕਿੰਨਾ ਵਿਆਜ ਜੀ? 6%। ਤਾਂ 10 ਸਾਲਾਂ ਦੇ ਅੰਤ ਦੇ ਵਿੱਚ ਬੈਂਕ ਨੇ ਉਸ ਆਦਮੀ ਨੂੰ ਕਿੰਨੇ ਪਰਸੈਂਟ ਵਿਆਜ ਪ੍ਰੋਵਾਈਡ ਕੀਤਾ ਜੀ? 48। ਸਟੇਟਮੈਂਟ ਦੇ ਅਨੁਸਾਰ ਆਪਣੇ ਕੋਲ 24,000 ਵਿਆਜ ਹੈਗਾ। ਜੇਕਰ ਮੈਂ ਟੌਪ ਤੇ ਵਿਆਜ ਰੱਖੂੰਗਾ ਤਾਂ ਨੀਚੇ ਵੀ ਆਪਣੇ ਕੋਲ ਵਿਆਜ, ਠੀਕ ਹੈ ਜੀ। ਔਰ ਜੋ ਫਾਈਂਡ ਕਰਨਾ ਉਸ ਨਾਲ ਮਲਟੀਪਲਾਈ। ਆਪਾਂ ਫਾਈਂਡ ਕਰਨਾ ਹੈਗਾ ਵੀ ਉਸ ਆਦਮੀ ਨੇ ਬੈਂਕ ਦੇ ਵਿੱਚ ਕਿੰਨਾ ਪੈਸਾ ਜਮ੍ਹਾਂ ਕੀਤਾ ਹੈਗਾ, ਯਾਨੀ ਆਪਾਂ ਜੋ ਪੈਸਾ ਜਮ੍ਹਾਂ ਕੀਤਾ ਹੈਗਾ ਉਹਨੂੰ ਆਪਾਂ ਕੀ ਕਹਾਂਗੇ? ਪ੍ਰਿੰਸੀਪਲ। ਸੋ ਪ੍ਰਿੰਸੀਪਲ ਆਪਣੇ ਆਪ ਵਿੱਚ ਕਿੰਨਾ ਹੁੰਦਾ ਜੀ? 100। ਤੇ ਜਦੋਂ ਆਪਾਂ ਇਸ ਨੂੰ ਮਲਟੀਪਲਾਈ ਕਰਾਂਗੇ ਤਾਂ ਆਪਣੇ ਸਵਾਲ ਦਾ ਜਵਾਬ ਕਿੰਨਾ ਬਣ ਗਿਆ ਜੀ? 50,000। ਤਾਂ ਉਸ ਆਦਮੀ ਨੇ 10 ਸਾਲਾਂ ਦੇ ਲਈ, ਠੀਕ ਹੈ, ਜੋ ਉਸ ਨੂੰ ਵਿਆਜ ਮਿਲਿਆ ਹੈਗਾ 24,000, 24,000 ਜਿਹੜਾ ਵਿਆਜ ਮਿਲਿਆ ਨਾ, ਉਹ ਕਿੰਨੇ ਅਮਾਉਂਟ, ਕਿੰਨੇ ਪੈਸੇ ਤੇ ਮਿਲਿਆ ਜੀ? 50,000। ਠੀਕ ਹੈ, ਤਾਂ ਉਸ ਆਦਮੀ ਨੇ 50,000 ਰੁਪਏ ਜਮ੍ਹਾਂ ਕੀਤਾ ਹੈਗਾ, ਫਿਰ ਜਾ ਕੇ ਉਸ ਨੂੰ 10 ਸਾਲਾਂ ਦੇ ਅੰਤ ਵਿੱਚ ਕਿੰਨਾ ਮਿਲਿਆ ਜੀ? 24,000। ਹਾਂਜੀ, ਸਾਰੇ ਬੱਚਿਆਂ ਨੂੰ ਸਮਝ ਆ ਗਿਆ ਜੀ? ਕਿਸੇ ਬੱਚੇ ਨੂੰ ਕੋਈ ਡਾਊਟ ਹੈ? ਕਿਸ ਤਰ੍ਹਾਂ ਦਾ ਕੋਈ ਕੁਐਸਚਨ ਮਾਈਂਡ ਵਿੱਚ ਹੋਵੇ? ਓਕੇ।